ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਅੱਜ ਨਵੀਆਂ ਤੇ ਖੂਬਸੂਰਤ ਜੀਆਂ ਬੋਲੀਆਂ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਉਮੀਦ ਆ ਜੀ ਅਸੀਂ ਤਾਂ ਉਹਨੂੰ ਇੰਜੋਏ ਕਰਾਂਗੇ ਕਰਾਂਗੇ, ਤੁਸੀਂ ਵੀ ਘਰ ਬੈਠੇ ਇਹਨਾਂ ਬੋਲੀਆਂ ਨੂੰ ਜ਼ਰੂਰ ਇੰਜੋਏ ਕਰੋਗੇ। ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਗੜਵੇ ਵਰਗੀ ਤੋਰ ਸੀ ਵੇ ਜ਼ਾਲਮਾ, ਗੜਵੇ ਵਰਗੀ ਤੋਰ ਸੀ ਵੇ ਜ਼ਾਲਮਾ, ਗੜਵੇ ਵਰਗੀ ਤੋਰ ਸੀ ਵੇ ਜ਼ਾਲਮਾ। ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ।
ਆਵੇ ਦਿਉਰਾ ਵਾਢੀ ਕਰੀਏ, ਆਵੇ ਦਿਉਰਾ ਵਾਢੀ ਕਰੀਏ, ਨਿੱਕੇ ਨਿੱਕੇ ਥੱਬੇ ਭਰਵੇ, ਮੇਰਾ ਜੀ ਨੀ ਲੱਗਦਾ ਤੇਰਾ ਵੀਰ ਨਾ
ਕਰਵੇ, ਮੇਰਾ ਜੀ ਨੀ ਲੱਗਦਾ ਤੇਰਾ ਵੀਰ ਨਾ ਕਰਵੇ, ਮੇਰਾ ਜੀ ਨੀ ਲੱਗਦਾ ਤੇਰਾ ਵੀਰ ਨਾ ਕਰਵੇ, ਮੇਰਾ ਜੀ ਨੀ ਲੱਗਦਾ। ਸੱਪ ਤੋਂ ਨਾ ਡਰਦਾ, ਸ਼ੀਂਹ ਤੋਂ ਨਾ ਡਰਦਾ, ਡਰਦਾ ਸੱਪ ਦੀ ਬਰਮੀ ਤੋਂ, ਮੁੰਡਾ ਮੋਠ ਨਾ ਖਾਂਦਾ ਗਰਮੀ ਤੋਂ, ਮੁੰਡਾ ਮੋਠ ਨਾ ਖਾਂਦਾ ਗਰਮੀ ਤੋਂ, ਮੁੰਡਾ ਮੋਠ ਨਾ ਖਾਂਦਾ ਗਰਮੀ ਤੋਂ।
ਊੜਾ ਆੜਾ ਪੜ੍ਹ ਨੀ ਰਕਾਨੇ, ਡੋਂਗ ਡੱਬੀ ਵਿੱਚ ਪਾ ਕੇ, ਨੀ ਕਿੰਨਾ ਤੇਰੀ ਭਰੀ ਜੰਜੀਰੀ।
ਬੱਲੇ।
ਕਿੰਨਾ ਤੇਰੀ ਭਰੀ ਜੰਜੀਰੀ, ਹਰੀਆਂ ਡੋਰਾਂ ਪਾ ਕੇ, ਨੀ ਮਿੱਤਰਾਂ ਦੇ ਗਲ ਲੱਗ ਗਈ, ਤੁਰਦੀ ਹੁਲਾਰਾ
ਖਾ ਕੇ, ਨੀ ਮਿੱਤਰਾਂ ਦੇ ਮਨ ਲੱਗ ਗਈ, ਤੁਰਦੀ ਹੁਲਾਰਾ ਖਾ ਕੇ, ਨੀ ਮਿੱਤਰਾਂ ਦੇ ਮਨ ਲੱਗ ਗਈ, ਤੁਰਦੀ ਹੁਲਾਰਾ ਖਾ ਕੇ, ਨੀ ਮਿੱਤਰਾਂ ਦੇ ਮਨ ਲੱਗ ਗਈ। ਆਂਡਾ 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 ਟੱਬਰ ਸ਼ੌਕੀਨਾਂ ਦਾ, ਰੋਟੀ ਦਾਲ ਨਾਲ ਖਾਂਦਾ ਟੱਬਰ ਸ਼ੌਕੀਨਾਂ ਦਾ, ਰੋਟੀ ਦਾਲ ਨਾਲ ਖਾਂਦਾ ਟੱਬਰ ਸ਼ੌਕੀਨਾਂ ਦਾ, ਰੋਟੀ ਦਾਲ ਨਾਲ ਖਾਂਦਾ ਟੱਬਰ ਸ਼ੌਕੀਨਾਂ ਦਾ।
ਮੇਵੇ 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 ਵਿਹੜੇ ਵਿੱਚ ਰਹਿਣ ਰੌਣਕਾਂ, ਜਿਨ ਧੀਆਂ ਰਾਣੀਆਂ ਜਿਨ੍ਹਾਂ ਦੇ ਵਿਹੜੇ, ਰੇੜ ਵਿੱਚ
ਵਿਹੜੇ ਵਿੱਚ ਰਹਿਣ ਰੌਣਕਾਂ, ਧੀਆਂ ਰਾਣੀਆਂ ਜਿਨ੍ਹਾਂ ਦੇ ਵਿਹੜੇ, ਵਿਹੜੇ ਵਿੱਚ ਰਹਿਣ ਰੌਣਕਾਂ, ਧੀਆਂ ਰਾਣੀਆਂ ਜਿਨ੍ਹਾਂ ਦੇ ਵਿਹੜੇ, ਵਿਹੜੇ ਵਿੱਚ ਰਹਿਣ ਰੌਣਕਾਂ। ਮਾਰ ਖੁੰਢੀ ਦੇ ਗਿਆ ਬੱਕਰੀ, ਨਾਲੇ ਧਾਰ ਕੱਢਾਂ ਨਾਲੇ ਰੋਵਾਂ। ਮਾਰ ਖੁੰਢੀ ਦੇ ਗਿਆ ਬੱਕਰੀ, ਨਾਲੇ ਧਾਰ ਕੱਢਾਂ ਨਾਲੇ ਰੋਵਾਂ। ਮਾਰ ਖੁੰਢੀ ਦੇ ਗਿਆ ਬੱਕਰੀ।
ਜੇਠ ਮੇਰੇ ਨੇ ਬਿਜ਼ਨਸ ਕੀਤਾ, ਚਾਰ ਲਿਆਇਆ ਭੇਡਾਂ ਨੀ, ਨਾਲੇ ਦੁੱਧ ਰਿੜਕਾਂ, ਨਾਲੇ ਘਰਾਂ 'ਚ
ਹੇਡਾਂ ਨੀ, ਨਾਲੇ ਦੁੱਧ ਰਿੜਕਾਂ, ਨਾਲੇ ਘਰਾਂ 'ਚ ਹੇਡਾਂ ਨੀ, ਨਾਲੇ ਦੁੱਧ ਰਿੜਕਾਂ, ਨਾਲੇ ਘਰਾਂ 'ਚ ਹੇਡਾਂ ਨੀ, ਨਾਲੇ ਦੁੱਧ ਰਿੜਕਾਂ। ਉੱਡ ਗਈਆਂ ਕੂੰਜਾਂ, ਉੱਡ ਗਈਆਂ ਵੇ ਸਰਾਂ ਨੂੰ, ਉੱਡਿਆ ਨਾ ਜਾਵੇ ਵੇ ਕੀ ਹੋ ਗਿਆ ਫਰਾਂ ਨੂੰ, ਉੱਡਿਆ ਨਾ ਜਾਵੇ ਵੇ ਕੀ ਹੋ ਗਿਆ ਫਰਾਂ ਨੂੰ, ਉੱਡਿਆ ਨਾ ਜਾਵੇ ਵੇ ਕੀ ਹੋ ਗਿਆ ਫਰਾਂ ਨੂੰ।
ਨੱਚ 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 ਨੀ ਤੂੰ ਹੌਲੀ ਹੌਲੀ ਨੱਚ, ਡਿੱਗ
ਪਵੇ ਨਾ ਗਵਾਂਢੀਆਂ ਦੀ ਕੰਧ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ। ਉੱਡ ਗਈਆਂ ਕੂੰਜਾਂ, ਉੱਡ ਗਈਆਂ ਵੇ ਮੱਕੇ ਨੂੰ, ਜੱਟ ਬੇਈਮਾਨ ਦੁੱਧ ਛੱਡੇ ਨਾ ਕੱਟੇ ਨੂੰ, ਜੱਟ ਬੇਈਮਾਨ ਦੁੱਧ ਛੱਡੇ ਨਾ ਕੱਟੇ ਨੂੰ, ਜੱਟ ਬੇਈਮਾਨ ਦੁੱਧ ਛੱਡੇ ਨਾ ਕੱਟੇ ਨੂੰ। ਕਾਲਾ ਕੁੜਤਾ ਸਜੇ ਜੰਜੀਰੀ ਸ਼ਾਮ ਮੇਰੇ ਦਾ ਬਾਣਾ ਵੀ ਕੋਠੇ ਦੇ ਦੇ। ਭੁੱਲ ਗਈ ਬੋਲੀ ਦਾ,
ਹੁਣ ਕੀ ਲਾਜ ਬਣਾਈਏ ਭੁੱਲ ਗਈ ਬੋਲੀ, ਹੁਣ ਕੀ ਲਾਜ ਬਣਾਈਏ ਭੁੱਲ ਗਈ ਬੋਲੀ ਦਾ।
ਨਹਾ ਧੋ ਕੇ ਮੁੰਡਾ ਖੁੰਡਾਂ ਉੱਤੇ ਬਹਿੰਦਾ,
ਅੱਡੀਆਂ ਦੀ ਮੈਲ ਨਾ ਲਾਉਂਦਾ ਨੀ, ਮੁੰਡਾ ਰੰਨਾਂ ਪਸੰਦ ਨਾ ਲਿਆਉਂਦਾ ਮੁੰਡਾ ਰੰਨਾਂ ਪਸੰਦ ਨਾ ਲਿਆਉਂਦਾ ਨੀ,
ਨੀ, ਮੁੰਡਾ ਰੰਨਾਂ ਪਸੰਦ ਨਾ ਲਿਆਉਂਦਾ ਨੀ।
ਸੱਸ ਮੇਰੀ ਨੇ ਅੱਡ ਕਰ ਦਿੱਤਾ, ਸੱਸ ਮੇਰੀ ਨੇ ਅੱਡ ਕਰ ਦਿੱਤਾ, ਪੱਲੇ ਆਈ ਬੜਛੱਤੀ ਵੇ ਕਿਉਂ ਡੁੱਲਿਆ ਫਿਰੇ, ਮੇਰੇ ਵਿੱਚ ਅਕਲਾਂ ਛੱਤੀ
ਵੇ ਕਿਉਂ ਡੁੱਲਿਆ ਫਿਰੇ, ਮੇਰੇ ਵਿੱਚ ਅਕਲਾਂ ਛੱਤੀ ਵੇ ਕਿਉਂ ਡੁੱਲਿਆ ਫਿਰੇ, ਮੇਰੇ ਵਿੱਚ ਅਕਲਾਂ ਛੱਤੀ ਵੇ ਕਿਉਂ ਡੁੱਲਿਆ ਫਿਰੇ। ਅੰਬ ਦੀ ਟਾਹਣੀ ਤੋਤਾ ਬੈਠਾ, ਅੰਬ ਦੀ ਟਾਹਣੀ ਤੋਤਾ ਬੈਠਾ, ਅੰਬ ਪੱਕਣ ਨਾ ਦੇਵੇ ਸੋਹਣੀ ਭਾਬੋ ਨੂੰ,
ਦਿਓਰ ਵਸਣ ਨਾ ਦੇਵੇ ਸੋਹਣੀ ਭਾਬੋ ਨੂੰ, ਦਿਓਰ ਵਸਣ ਨਾ ਦੇਵੇ ਸੋਹਣੀ ਭਾਬੋ ਨੂੰ, ਵਸਣ ਨਾ ਦੇਵੇ ਸੋਹਣੀ ਭਾਬੋ ਨੂੰ।
ਦਿਓਰ
ਰੰਗ ਸੱਪਾਂ ਦੇ ਵੀ ਕਾਲੇ, ਰੰਗ ਸਾਧਾਂ ਦੇ ਵੀ ਕਾਲੇ, ਸੱਪ ਕੀਲ ਕੇ ਪਟਾਰੀ ਵਿੱਚ ਬੰਦ ਹੋ ਗਿਆ। ਮੁੰਡਾ ਗੋਰਾ ਰੰਗ ਵੇਖ ਕੇ ਮਲੰਗ ਹੋ ਗਿਆ, ਮੁੰਡਾ ਗੋਰਾ ਰੰਗ ਵੇਖ ਕੇ ਮਲੰਗ ਹੋ ਗਿਆ, ਮੁੰਡਾ ਗੋਰਾ ਰੰਗ ਵੇਖ ਕੇ ਮਲੰਗ ਹੋ ਗਿਆ।
ਵਗਦੀ ਨਦੀ ਦੇ ਵਿੱਚ ਅੰਬਾਂ ਦੀਆਂ ਫਾੜੀਆਂ,
ਵਿਆਹੀਆਂ ਫਾਹੇ ਪਾਈਆਂ ਬੁੱਲ੍ਹੇ ਲੁੱਟਣ ਕੁਆਰੀਆਂ, ਵਿਆਹੀਆਂ ਫਾਹੇ ਪਾਈਆਂ ਬੁੱਲ੍ਹੇ ਲੁੱਟਣ ਕੁਆਰੀਆਂ, ਵਿਆਹੀਆਂ ਫਾਹੇ ਪਾਈਆਂ ਬੁੱਲ੍ਹੇ ਲੁੱਟਣ
ਕੁਵਾਰੀਆਂ। ਅੱਡੀ ਤਾਂ ਮੇਰੀ ਕੋਲ ਕੰਚ ਦੀ, ਅੱਡੀ ਤਾਂ ਮੇਰੀ ਕੋਲ ਕੰਚ ਦੀ, ਗੂਠੇ ਤੇ ਸਰਨਾਮਾ ਰੱਖ ਲਿਆ ਮੇਮਾਂ ਨੇ, ਹੁਣ ਕੀ ਲਾਜ ਬਣਾਵਾਂ, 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 ਰੱਖ ਲਿਆ ਮੇਮਾਂ ਨੇ। ਉਮੀਦ ਹੈ ਜੀ ਇਹ ਪਿਆਰੀਆਂ ਜਿਹੀਆਂ ਲੋਕ ਬੋਲੀਆਂ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ। ਚੰਗੀਆਂ ਲੱਗੀਆਂ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।